ਹਾਂਜੀ ਸਰ, ਕੀ ਮਾਮਲਾ ਹੈਗਾ ਜੀ ਜਿਹੜੀ ਇਹ ਇੱਕ ਅਫਵਾਹ ਫੈਲ ਰਹੀ ਹੈ ਜੀ ਪੂਰੇ ਸਮਾਜ ਦੇ ਵਿੱਚ?
ਅ, ਅੱਜ ਗਵਾ ਸਵੇਰੇ ਸਾਨੂੰ ਸਾਢੇ ਛੇ ਵਜੇ ਜਿਹੜੀ ਹੈਗੀ ਆ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਗਵਾਲ ਮੰਡੀ ਦੇ ਵਿੱਚ ਜਿਹੜੇ ਇੱਕ ਬਲਦੇਵ ਸਿੰਘ ਹੈਗੇ ਨੇ, ਜਿਹਨਾਂ ਨੂੰ ਮਜਨੂ ਸ਼ਾਹ ਕਰਕੇ ਕਿਹਾ ਜਾਂਦਾ, ਜਿਹੜਾ ਖਜੂਰਾਂ ਵਾਲੀ ਸਰਕਾਰ ਦੇ ਜਿਹੜੇ ਹੈਗੇ ਆ ਉਹਦੇ ਬੈਠੇ ਹੈਗੇ ਨੇ, ਗੱਦੀ ਨਸ਼ੀਨ ਨੇ, ਉਹਨਾਂ ਦਾ ਜਿਹੜਾ ਹੈ ਕਿਸੇ ਬੰਦੇ ਨੇ ਬਲੰਟ ਵੈਪਨ ਦੇ ਨਾਲ ਉਹਨਾਂ ਦੀ ਜਿਹੜੀ ਹੈਗੀ ਆ ਅ, ਹੱਤਿਆ ਕਰ ਦਿੱਤੀ ਹੈ। ਮੌਕੇ ਤੇ ਜਾ ਕੇ ਅਸੀਂ ਐਫ ਆਈ ਆਰ ਦਰਜ ਕਰ ਲਈ ਹੈ ਔਰ ਰਜਿਸਟਰ ਕਰ ਰਹੇ ਹਾਂ। ਇਹਦੇ ਵਿੱਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨਸ ਤੋਂ ਸਾਡਾ ਜਿਹੜਾ ਮਾਮਲਾ ਹੈਗਾ, ਇਹ ਕੋਈ ਨਿੱਜੀ ਰੰਜਿਸ਼ ਦਾ ਲੱਗ ਰਿਹਾ, ਜਿਹਨੂੰ ਅਸੀਂ ਤਫਤੀਸ਼ ਕਰ ਰਹੇ ਇਨਵੈਸਟੀਗੇਸ਼ਨ ਜੀ। ਅਜੇ ਹੁਣੇ ਹੀ ਜਿਹੜੀ ਹੈਗੀ ਹੈ ਜਿਹੜੀ ਇਹ ਤਫਤੀਸ਼ ਜਿਹੜੀ ਹੈ ਸਟਾਰਟ ਕੀਤੀ ਗਈ ਹੈ, ਐਫ ਆਈ ਆਰ ਦਰਜ ਕਰ ਲਈ ਗਈ ਹੈ ਔਰ ਇਨਵੈਸਟੀਗੇਸ਼ਨ ਜਿਹੜੀ ਹੈ ਸਾਇੰਟੀਫਿਕ ਤਰੀਕੇ ਨਾਲ ਕੀਤੀ ਜਾਏਗੀ।
ਤੇ ਸਰ
ਚੱਲਣ ਵਾਲੀ ਜਿਹੜੀ ਗੱਲ ਹੈਗੀ ਹੈ ਟੋਟਲੀ ਗਲਤ ਹੈਗੀ ਹੈ। ਇਹਦੇ ਵਿੱਚ ਕੋਈ ਵੈਪਨ ਜਿਹੜਾ ਗੋਲੀ ਜਾਂ ਫਾਇਰ ਵਾਲਾ ਯੂਜ਼ ਨਹੀਂ ਹੋਇਆ। ਇਹ ਬਲੰਟ ਵੈਪਨ ਜਿਹੜਾ ਹੈਗਾ ਉਹਦੇ ਨਾਲ ਜਿਹੜਾ ਨੂੰ ਸੱਟ ਮਾਰੀ ਗਈ ਹੈ। ਗੋਲੀ ਵਾਲੀ ਜਿਹੜੀ ਵੀ ਖਬਰ ਚੱਲ ਰਹੀ ਹੈ ਉਹ ਗਲਤ ਹੈਗੀ ਹੈ ਜੀ।
ਸਰ ਕੁਝ ਸਾਹਮਣੇ ਆਇਆ
ਵਜ੍ਹਾ ਰੰਜਿਸ਼ ਜਿਹੜੀ ਫ- ਫਿਲਹਾਲ ਪ੍ਰੀਲਿਮਿਨਰੀ ਸਾਨੂੰ ਲੱਗ ਰਹੀ ਹੈ, ਉਹ ਕੋਈ ਨਿੱਜੀ ਰੰਜਿਸ਼ ਲੱਗ ਰਹੀ ਹੈਗੀ ਹੈ, ਕਿਉਂਕਿ ਇੱਥੇ ਕੋਈ ਚੋਰੀ ਨਹੀਂ ਹੋਈ ਜਾਂ ਹੋਰ ਕੋਈ ਪੈਸੇ ਪੂਸੇ ਦੀ ਲੈਣ ਨਹੀਂ। ਸੋ ਇਸ ਇਨਵੈਸਟੀਗੇਸ਼ਨ ਤੋਂ ਫਿਲਹਾਲ ਜਿਹੜੀ ਹੈਗੀ ਇੰਨੇ ਲੱਗ ਰਿਹਾ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨਸ ਹੈਗੀਆਂ, ਸਾਰੀਆਂ ਇਨੀਸ਼ੀਅਲੀ ਸਟੇਜਿਸ ਹੈਗੀਆਂ ਨੇ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਵਧੇਗੀ ਫਿਰ ਤੁਹਾਨੂੰ ਉਸ ਬਾਰੇ ਦੱਸ ਦਿੱਤਾ ਜਾਏਗਾ।
ਸਰ, ਕੀ ਕਿਸੇ
ਦੇਖੋ, ਉਹ ਸਾਰੀਆਂ ਚੀਜ਼ਾਂ ਫਿਰ ਮੈਂ ਤੁਹਾਨੂੰ ਰਿਕੁਐਸਟ ਕਰਾਂ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਓਪਨਲੀ ਡਿਸਕਸ ਕਰਾਂਗਾ ਤਾਂ ਮੇਰਾ ਕੇਸ ਖਰਾਬ ਹੋਏਗਾ।
ਜੀ।
ਸੋ ਮੈਂ ਤੁਹਾਨੂੰ ਜਲਦੀ ਹੀ ਜਿਹੜਾ ਇਹਦੇ ਵਿੱਚ ਜਿੰਨੀਆਂ ਵੀ ਡਿਵੈਲਪਮੈਂਟਸ ਹੋਣਗੀਆਂ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਜ਼ਰੂਰ ਦੱਸਾਂਗਾ ਜੀ।
ਤੇ ਸਰ ਉਮੀਦ ਹੈ ਜੀ ਇਸ ਦੇ ਵਿੱਚ?
ਦੇਖੋ, ਇਨਵੈਸਟੀਗੇਸ਼ਨ ਪਰਚਾ ਦਰਜ ਹੁਣੇ ਹੋ ਰਿਹਾ ਹੈ, ਅਸੀਂ ਇਨਵੈ- ਸਵੇਰ ਦੇ ਲੱਗੇ ਹੋਏ ਹਾਂ, ਬਹੁਤ ਜਲਦੀ ਤੁਹਾਨੂੰ ਦੱਸਾਂਗੇ।
ਕਿੰਨੇ ਕੁ ਵਜੇ ਦੀ ਘਟਨਾ ਸਰ ਹੈਗੀ ਸਵੇਰ ਦੀ?
ਘਟਨਾ ਕਿੰਨੇ ਕੁ ਵਜੇ ਦੀ ਤੇ ਹੋਇਆ ਕੀ?
ਜਿਹੜੀ ਸਾ- ਸਾਨੂੰ ਰਿਪੋਰਟਡ ਜਿਹੜੀ ਹੈਗੀ ਆ ਉਹ ਕੋਈ ਹੈਗੀ ਆ ਸਾਢੇ ਕੁ ਛੇ ਵਜੇ ਦੀ ਮਾਰਨਿੰਗ, ਸਾਢੇ ਛੇ।
ਸਾਢੇ ਛੇ ਸਵੇਰੇ ਅਰਲੀ ਮਾਰਨਿੰਗ।
ਤੇ ਅੰਦਾਜ਼ਾ ਕਿੰਨੇ ਕੁ ਵਜੇ ਘਟਨਾ ਵਾਪਰੀ ਹੈ?
ਇਹ ਘਟਨਾ ਦੀ ਦੇਖੋ ਹੁਣ ਐਗਜ਼ੈਕਟ ਟਾਈਮਿੰਗ ਤਾਂ ਨਹੀਂ ਹੈਗੀ, ਕਿਉਂਕਿ ਉਹ ਜਿਹੜੇ ਆਪਣੇ ਸੀਗੇ ਬਲਦੇਵ ਸਿੰਘ ਜਿਹੜੇ ਸੀਗੇ ਉੱਥੇ ਆਪਣੇ ਸੌਂਦੇ ਸੀਗੇ, ਦਰਗਾਹ 'ਤੇ ਹੀ ਸੌਂਦੇ ਸੀਗੇ। ਉਹਨਾਂ ਦਾ ਬੇਟਾ ਸਵੇਰੇ ਸਾਢੇ ਕੁ ਛੇ ਵਜੇ ਜਦੋਂ ਗਿਆ ਹੈਗਾ ਉਹਨਾਂ ਨੂੰ ਚਾਹ ਦੇਣ ਦੇ ਲਈ, ਉਦੋਂ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ, ਫਿਰ ਉਹ ਕਰਦਿਆਂ ਕਰਾਉਂਦਿਆਂ ਅੱਧਾ ਪੌਣਾ ਘੰਟਾ ਲੱਗ ਗਿਆ ਹੋਣਾ।
ਇਹ ਇਕੱਲੇ ਹੀ ਸੀਗੇ ਇੱਥੇ ਇੱਥੇ?
ਹਾਂ, ਇਹ ਇਕੱਲੇ ਹੀ ਰਹਿੰਦੇ ਸੀਗੇ, ਆਲਮੋਸਟ ਤਕਰੀਬਨ ਵੀਹ ਪੱਚੀ ਸਾਲ ਤੋਂ ਉੱਤੇ ਰਹਿੰਦੇ ਜੀ।
ਸਰ।
ਤੇ ਕ-
ਸਰ, ਕਹਿਣਾ ਹੈ ਕੋਈ ਧਮਕੀਆਂ ਦੇ ਰਿਹਾ ਸੀਗਾ ਕੋਈ ਇੱਥੇ ਉਹਨਾਂ ਨੂੰ, ਚਾਰ ਪੰਜ ਦਿਨ ਪਹਿਲਾਂ ਉਹਨਾਂ ਨੇ ਦਿੱਤੀਆਂ ਧਮਕੀਆਂ।
ਨੋ ਕਮੈਂਟਸ ਜੀ, ਨੋ ਕਮੈਂਟਸ ਜੀ। ਜਿਹੜੇ ਪਾਰਟ ਆਫ ਇਨਵੈਸਟੀਗੇਸ਼ਨਸ ਹੈਗੀ ਆ ਉਹ ਆਪ ਇਨਵੈਸਟੀਗੇਟ ਕਰਕੇ ਹੀ ਕੁਝ ਕਹਿ ਪਾਵਾਂਗੇ। ਨੋ ਕਮੈਂਟਸ ਜੀ।
ਕਾਰਵਾਈ ਕੀ ਕੀਤੀ ਹੈ ਜੀ?
ਐਫ ਆਈ ਆਰ ਦਰਜ ਕਰ ਲਈ ਗਈ ਹੈ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤਿੰਨ ਸੌ ਦੋ, ਠੀਕ ਹੈ।